ਛੁੱਟੀ ਕੱਟਣ ਆਏ ਫੌਜੀ ਦੀ ਭੇਤ ਭਰੇ ਹਾਲਾਤਾਂ ਦੇ ਵਿੱਚ ਹੋਈ ਮੌਤ ਪਿੰਡ ਦੇ ਵਿੱਚੋਂ ਮਿਲੀ Laash ਤੁਹਾਨੂੰ ਦੱਸਦੇ ਕਿ ਖਬਰ ਬਟਾਲਾ ਦੀ ਹੈ ਜਿੱਥੇ ਬਟਾਲਾ ਦੇ ਵਿੱਚ ਇੱਕ ਫੌਜੀ ਜੋ ਕਿ ਘਰ ਛੁੱਟੀ ਕੱਟਣ ਦੇ ਲਈ ਆਇਆ ਹੋਇਆ ਸੀ ਪਰਿਵਾਰ ਦੇ ਨਾਲ ਸਮਾਂ ਬਿਤਾਉਣ ਦੇ ਲਈ ਆਇਆ ਹੋਇਆ ਸੀ ਲੇਕਿਨ ਉਸ ਦੀ ਭੇਤ ਭਰੇ ਹਾਲਾਤਾਂ ਦੇ ਵਿੱਚ ਮੌਤ ਹੋ ਗਈ ਹੈ ਪਿੰਡ ਦੇ ਵਿੱਚੋਂ Laash ਮਿਲੀ ਹੈ ਤੁਹਾਨੂੰ ਦੱਸਦੇ ਕਿ ਇਸ ਫੌਜੀ ਜਵਾਨ ਦੀ ਉਮਰ 24 ਸਾਲ ਦੀ ਸੀ ਜੋ ਕਿ ਥੋੜੇ ਦਿਨ ਪਹਿਲਾਂ ਹੀ ਘਰ ਆਇਆ ਹੋਇਆ ਸੀ ਤਾਂ 26 ਜੂਨ ਨੂੰ ਸ਼ਾਮ ਨੂੰ ਕਿਸੇ ਦੋਸਤ ਦੇ ਨਾਲ ਬਾਹਰ ਕੰਮ ਤੇ ਗਿਆ ਸੀ ਲੇਕਿਨ 26 ਜੂਨ ਨੂੰ ਵਾਪਸ ਕਰਨ ਨਹੀਂ ਆਇਆ ਤਾਂ ਜਦੋਂ ਇਸ ਦੀ ਸੂਚਨਾ ਪੁਲਿਸ ਨੂੰ ਪਰਿਵਾਰ ਨੇ ਦਿੱਤੀ ਤਾਂ ਪੁਲਿਸ ਨੇ ਫਿਰ ਪਿੰਡ ਦੀ ਤਲਾਸ਼ੀ ਲਈ ਤਾਂ ਦੇਖਿਆ ਕਿ ਪਿੰਡ ਦੇ ਵਿੱਚ ਉਸ ਦੀ ਲਾਸ਼ ਪਈ ਮਿਲੀ ਹੈ ਅੱਧ ਸੜੀ ਲਾਸ਼ ਪਈ ਮਿਲੀ ਹੈ ਫੌਜੀ ਦੀ ਜੋ ਕਿ ਛੁੱਟੀ ਕੱਟਣ ਤੇ ਲਿਆਇਆ ਹੋਇਆ ਸੀ ਤਾਂ ਜਿਸ ਤੋਂ ਬਾਅਦ ਪੁਲਿਸ ਨੇ ਇਹ ਮਾਮਲਾ ਦਰਜ ਕਰ ਲਿਆ ਤੇ ਇਸ ਮਾਮਲੇ ਦੀ ਜਾਂਚ ਕੀਤੀ ਜਾ ਰਹੀ ਹੈ ਕਿ ਆਖਿਰ ਕਿਵੇਂ ਫੌਜੀ ਦੀ ਪੇਤ ਪਰੇ ਹਾਲਾਤਾਂ ਦੇ ਵਿੱਚ ਮੌਤ ਹੋਈ ਹੈ ਪਨਾ ਬਿਕਰਮਜੀਤ ਸਿੰਘ ਆ ਜੀ ਮੇਰਾ ਪਿੰਡ ਰਮਦਾਸ ਹੈ ਇਹ ਜੇ ਵੀਰ ਦੀ ਡੈਥ ਹੋਈ ਜੇ ਤਾਂ ਕੀ ਨਾਮ ਹੈ ਤੇ ਕੀ ਗੱਲਬਾਤ ਕੀ ਹੈ ਇਹ ਇਹਦਾ ਨਾਮ ਗੁਰਪ੍ਰੀਤ ਸਿੰਘ ਆ ਜੀ ਸਨ ਆਫ ਸਤਿਨਸ਼ਨ ਸਿੰਘ ਦਾ ਪਿੰਡ ਦਾ ਮੰਗੇਖੁਰ ਦਾ ਹਾਂਜੀ ਇਹ ਬੱਚਾ ਜੀ ਛੁੱਟੀ ਆਇਆ ਸੀਗਾ ਜੀ 2 ਮਹੀਨੇ ਦੀ 29 ਤਰੀਕ ਨੂੰ ਦੀ ਵਾਪਸੀ ਸੀਗੀ ਤੇ ਵਾਰਕ ਮੈਂਬਰਾਂ ਦੇ ਮੁਤਾਬਕ ਇਹ ਪਿੰਡ ਦਾ ਹੀ ਬੱਚਾ ਕੋਈ ਇਹਨੂੰ ਨਾਲ ਲੈ ਕੇ ਆਇਆ ਕਿ ਤੇ ਬਾਅਦ ਤੇ ਉਹਨਾਂ ਨੂੰ ਲਾਈਟ ਲੈ ਲਿਆ ਵੀ ਚਲੋ ਬੱਚੇ ਇੱਕ ਦਿਨਾਂ ਚਲੇ ਜਾਂਦੇ ਹਾਂ ਹੂੰ ਹੂੰ 26 ਤਰੀਕ ਦੇ ਦੌਰਾਨ ਇਹਨਾਂ ਰਾਤ ਤੱਕ ਮੈਂ ਵੀ ਸੋਚਿਆ ਵੀ ਬੱਚਾ ਆ ਜਾਏਗਾ ਪਰ ਨਹੀਂ ਹੂੰ ਹੂੰ ਫਿਰ 27 ਤਰੀਕ ਨੂੰ ਇਹਨਾਂ ਨੇ ਧਰਮਪੁਰ ਚੰਗੀ ਚੋਈ ਦੇ ਮਤਲਬ ਬਾਬਾ ਦਰਖਾ ਦਿੱਤੀ ਕਿ ਇਹ ਬੱਚਾ ਸਾਡਾ ਘਰ ਨਹੀਂ ਆਇਆ ਜੀ ਜੀ ਪਰਤਾਲ ਕਰਨ ਦੇ باوجود ਵੀ ਦੋ ਦਿਨ ਤਿੰਨ ਦਿਨ ਲੱਭਦੇ ਰਹੇ ਪਰਿਵਾਰਕ ਮੈਂਬਰਾਂ ਦੀ ਵੀ ਰਿਸਦਾਰੀਆਂ ਦੀ ਇਹ ਬੱਚਾ ਨਹੀਂ ਮਿਲਿਆ ਪਰ ਅੱਜ ਸਾਨੂੰ ਫਿਰ ਇਹ ਕੀ ਆਪੇ ਪਿੰਡ ਦੇ ਸਪੈਂਸਰ ਸਾਹਿਬ ਨਾਲ ਜਿਹੜੇ ਲੋਕਲ ਜਿਹੜੇ ਪੰਜਾਬ ਬੰਦੇ ਨੇ ਮੂੰਹ ਤੇ ਬਰਨੇ ਉਹਨਾਂ ਨੇ ਇਹ ਸੋਚੇ ਕਿ ਚਲੋ ਕਿਉਂ ਨਾ ਆਪਣੇ ਲੈਵਲ ਤੇ ਵੀ ਆਪਾਂ ਇਹਨੂੰ ਪਰਦਾਲ ਕਰਕੇ ਦੇਖੀਏ ਇਹ ਸੱਕੀ ਦੀ ਜਿਹੜੀ ਟੋਟਲ ਜਿਹੜੀ 22 ਫਿਰਦਿਆਂ ਦੌਰਾਨ ਇਹ ਬੱਚੇ ਦੀ ਜਿਹੜੀ ਲਾਸ਼ ਆ ਇਹ ਫੁੱਲੀ ਹੋਈ ਜਿਵੇਂ ਕਿ ਤੁਸੀਂ ਵੇਖਿਆ ਤੁਸੀਂ ਮੁਖਾਏ ਵੀ ਹੋਏਗਾ ਵੀ ਇਹ ਸਾਹਮਣੇ ਨਜ਼ਰ ਆਈ ਇਹ ਮਾਮਲਾ ਕੀ ਹੈ ਇਹ ਸਰ ਪ੍ਰਸ਼ਾਸਨ ਤੋਂ ਜੋ ਮੰਗ ਕਰ ਇਹ ਮਾਮਲਾ ਕੀ ਹੋਇਆ ਕਿਦਾਂ ਹੋਇਆ ਵਾ ਇਹਦੀ ਜਿਹੜੀ ਪੂਰਨ ਤੌਰ ਤੇ ਜਾਂਚ ਕੀਤੀ ਜਾਵੇ ਔਰ ਇਹ ਪਰਿਵਾਰ ਨੂੰ ਇਨਸਾਫ ਮਿਲਣਾ ਚਾਹੀਦਾ ਤੇ ਸਰ ਕਿੰਨੀ ਕੁ ਉਮਰ ਸੀ ਇਹ ਬੱਚੇ ਦੀ ਉਮਰ 25 ਤੱਕ ਹੋ ਰਹੀ ਸੀ ਤੇ ਕਿੰਨੇ ਸਾਲ ਇਹਨੂੰ ਭਰਤੀ ਹੋਏ ਨੂੰ ਇਹਨੂੰ 4 ਸਾਲ ਭਰਤੀ ਨੂੰ ਹੋ ਗਈ ਸੀ 5ਵਾਂ ਸਾਲ ਜਾ ਰਿਹਾ ਸੀਗਾ ਔਰ ਬੱਚਾ ਇਕਵਾਰਾ ਸੀ ਜੀ ਹਾਂਜੀ ਤੇ ਇਹਦੀ ਕੱਲ ਜਾਨੀ 29 ਜੂਨ ਨੂੰ ਦੀ ਵਾਪਸੀ ਸੀ ਹਾਂਜੀ 29 ਜੂਨ ਨੂੰ ਘਰੋਂ ਇਹਨੇ ਜਾਣਾ ਸੀਗਾ ਪਾਰਾ ਕੁਝ ਬੈਗ ਵਗੈਰਾ ਪੈਕ ਕੀਤਾ ਵਾ ਵਰਦੀ ਧੋਤੀ ਆਪਣੇ ਇਹਨੇ ਵੀ ਮੈਂ ਜਾਣ ਦੀ ਤਿਆਰੀ ਚਾ ਪਰ ਪਤਾ ਨਹੀਂ ਕੁਦਰਤ ਵੱਲੋਂ ਕੀ ਇਹ ਪਾਣਾ ਵਾਪਰਨਾ ਸੀਗਾ ਜਾਂ ਸਾਡੀ ਕਿਸਮਤ ਮਾੜੀ ਸੀਗੀ ਜਾਂ ਕਿਸੇ ਦੇ ਮਨ ਵਿੱਚ ਖੋਟ ਸੀਗਾ ਇਸ ਬਾਰੇ ਉਹ ਸੱਚੇ ਪਾਤਸ਼ਾਹ ਵਾਹਿਗੁਰੂ ਜਾਣਦਾ ਪਰ ਅਸੀਂ ਸਰਕਾਰ ਤੋਂ ਮੰਗ ਕਰਦੇ ਹਾਂ ਕਿ ਇਸ ਪ੍ਰਵਾਦ ਦੇ ਨਾਲ ਪੂਰਾ ਇਨਸਾਫ ਹੋਣਾ ਚਾਹੀਦਾ ਇਹ ਕਿਹੜੀ ਕਾਰਵਾਈ ਪਾਈ ਜਾਂ ਕਿਹੜੇ ਨਾਲ ਗਏ ਨੇ ਜਾਂ ਕੀ ਪਲਾਨਿੰਗਸ ਨੇ ਇਹਦੇ ਬਾਰੇ ਪੂਰਨ ਜਾਣ ਸਰ ਇੱਕ ਪਿੰਡ ਸ਼ਾਪਰੇ ਜਾਜਨ ਸੱਕੀ ਨਾਲੇ ਚੋਂ ਇੱਕ ਫੌਜੀ ਜਵਾਨ ਦੇ ਡੈੱਡ ਵਰਡ ਮਿਲਿਆ ਕੀ ਮਸਲਾ ਕੀ ਹੈ ਜੀ ਕਿ ਮੈਂ ਕੱਲ 27 624 ਦੀ ਇੱਕ ਦਖਾਤ ਮਿਲੀ ਥਾਣੇ ਚੌਕੀ ਫਸੂਲੋ ਹੀ ਤੇ ਗੁਰਪ੍ਰੀਤ ਸਿੰਘ ਸਾਨੂੰ ਸ਼ਾਨ ਸਿੰਘ ਵਾਸੀ ਪਿੰਡ ਮੰਗਿਆ ਉਹ ਆਰਮੀ ਦੀ ਨੌਕਰੀ ਕਰਦਾ ਘਰੋਂ ਗੋਮੇ ਕਰਦਾ ਜਿਹਦੀ ਹੁਣ ਤੱਕ ਭਾਲ ਕਰਦੇ ਰਹੇ ਅੱਜ ਸਾਨੂੰ ਪਤਾ ਲੱਗਾ ਕਿ ਇਹਦੀ ਇੱਥੇ ਸਕੀ ਨਾਲੇ ਤੋਂ ਡੱਡ ਕੋੜੀ ਮਿਲੀ ਸਰ ਕੀ ਮੌਕਾ ਕਰਨ ਕੀ ਲੱਗਦਾ ਜੀ ਜੇ ਕੋਈ ਤਕਰੀ ਚਾਹੀਦੀ ਆ ਜੋ ਸਮੇਤ ਆਤਮਿਕ ਤੋਂ ਤਾਕਰ ਵੀ ਮਿਲ ਜੂਗੀ ਸਰ ਪਰਿਵਾਰ ਨੇ ਖਾਸਾ ਜਿਤਾਇਆ ਜਾ ਰਿਹਾ ਕਿ ਜੋ ਜਿਹਦੇ ਨਾਲ ਆਇਆ ਉਹਨੇ ਕੁਝ ਕੀਤਾ ਕਿ ਇਹਦਾ ਇਦਾਂ ਹੈ ਲੱਗਦਾ ਤੁਹਾਨੂੰ ਕੋਈ ਬਿਆਨ ਨਹੀਂ ਲਿਖਿਆ ਜੇ ਬਿਆਨ ਦਾ ਦਿੱਖਣ ਦੇ ਮੁਤਾਬਕ ਤਕਰੀਸ਼ ਹੋਊਗਾ ਉਹਦਾ ਕਰੀਪਤ ਨਹੀਂ ਹੋ ਸਰ ਪੋਸਟਮੈਨ ਕਰਵਾਇਆ ਜਾ ਰਿਹਾ ਬਿਲਕੁਲ ਪੋਸਟਮੈਨ ਕਰਵਾਉਗਾ ਜੀ